ਸਵਾਗਤ ਹੈ ਤੁਹਾਡਾ ਸਾਡੇ ਚੈਨਲ Peeri fakiri noor ਵਿੱਚ। ਸਾਡੇ ਚੈਨਲ ਨਾਲ ਜੁੜੀਆਂ ਸਾਰੀਆਂ ਰੂਹਾਂ ਨੂੰ ਜੈ ਪੀਰਾਂ, ਫਕੀਰਾਂ, ਗੁਰੂਆਂ, ਦੇਵੀ ਦੇਵਤਿਆਂ ਦੀ ਜੈ, ਸੋਹਣੇ ਰੱਬ ਦੀ ਸਦਾ ਹੀ ਜੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ, ਜੇਕਰ ਕਿਸੇ ਦੇ ਘਰ ਤੇ ਪਰਿਵਾਰ ਵਿੱਚ ਔਰਤ, ਬੰਦੇ, ਬੱਚਿਆਂ ਤੇ ਕਿਸੇ ਨੇ ਕੁਝ ਕਰਵਾ ਦਿੱਤਾ ਹੈ, ਸਰੀਰਕ ਬੰਧਨ ਹੈ, ਸਰੀਰ ਬੰਨ੍ਹ ਦਿੱਤਾ ਹੈ, ਕਾਲਾ ਇਲਮ ਜਾਦੂ ਟੂਣਾ ਕਰਵਾ ਦਿੱਤਾ ਹੈ, ਕੋਈ ਤਾਂਤਰਿਕ ਕਿਰਿਆ ਕਰਵਾ ਦਿੱਤੀ ਹੈ, ਸਰੀਰ ਨੂੰ ਰੋਗ ਲੱਗ ਗਏ ਹਨ, ਦਬਾਅ ਪੈਂਦਾ ਹੈ, ਕੰਮ ਵਿੱਚ ਦਿਲ ਨਹੀਂ ਲੱਗਦਾ, ਸਰੀਰ ਕੰਮ ਨਹੀਂ ਕਰਦਾ ਔਰ ਕੋਈ ਸਮਝ ਨਹੀਂ ਲੱਗਦੀ, ਘਰ ਵਿੱਚ ਕੰਮਾਂ ਕਾਰਾਂ ਵਿੱਚ ਰੋਕ ਲੱਗ ਗਈ ਹੈ, ਕੋਈ ਵਾਧਾ ਨਹੀਂ ਹੋ ਰਿਹਾ, ਮਾੜੀਆਂ ਸ਼ਕਤੀਆਂ, ਨਕਾਰਾਤਮਕ ਸ਼ਕਤੀ ਦਾ ਪ੍ਰਭਾਵ ਹੈ, ਕਿਸੇ ਨੇ ਕੁਝ ਕਰਵਾ ਦਿੱਤਾ ਹੈ ਜਾਂ ਕਰ ਦਿੱਤਾ ਹੈ, ਘਰ ਵਿੱਚ ਕਲੇਸ਼ ਰਹਿੰਦੀ ਹੈ, ਤਾਂ ਇਹਨਾਂ ਮਾੜੀਆਂ ਚੀਜ਼ਾਂ ਦੇ ਅਸਰ ਨੂੰ, ਮਾੜੇ ਪ੍ਰਭਾਵ ਨੂੰ ਦੂਰ ਕਰਨ ਲਈ, ਇਹਨਾਂ ਮਾੜੀਆਂ ਚੀਜ਼ਾਂ ਦੇ ਅਸਰ ਨੂੰ ਖਤਮ ਕਰਨ ਲਈ ਅਸੀਂ ਤੁਹਾਨੂੰ ਇੱਕ ਉਪਾਅ ਦੱਸਣ ਲੱਗੇ ਹਾਂ। ਤੁਸੀਂ ਜਿੱਥੇ ਜਾਂਦੇ ਹੋ, ਜਿੱਥੇ ਤੁਹਾਡੀ ਲੱਗੀ ਹੈ, ਕਿਸੇ ਮੰਦਿਰ, ਦਰਬਾਰ, ਪੀਰ, ਗੁਰੂ, ਦੇਵੀ ਦੇਵਤੇ ਨਾਲ ਜੁੜੇ ਹੋਏ ਹੋ ਤਾਂ ਜੁੜੇ ਰਹੋ। ਆਪਣਾ ਕਰਮ, ਪਾਠ, ਪੂਜਾ ਜੋ ਕਰਦੇ ਹੋ ਉਹ ਕਰੀ ਜਾਓ। ਤੁਸੀਂ ਇਹ ਉਪਾਅ ਕਰੋ, ਤੁਹਾਨੂੰ ਦਿਨੋਂ ਦਿਨ ਫਰਕ ਲੱਗੇਗਾ। ਕਰਨਾ ਕੀ ਹੈ? ਤੁਸੀਂ 2 ਲੱਡੂ ਤੇ 1 ਨਾਰੀਅਲ ਲੈਣਾ ਹੈ, ਹੋਰ ਕੁਝ ਨਹੀਂ, ਬਸ 2 ਲੱਡੂ ਤੇ 1 ਨਾਰੀਅਲ ਲੈਣਾ ਹੈ। ਦਿਨ ਕੋਈ ਵੀ ਹੋਵੇ ਚੱਲੇਗਾ, ਜਿਹੜੇ ਦਿਨ ਮਰਜ਼ੀ ਇਹ ਉਪਾਅ ਕਰ ਸਕਦੇ ਹੋ। ਤੁਸੀਂ ਕਰਨਾ ਕੀ ਹੈ? 2 ਲੱਡੂ ਤੇ 1 ਨਾਰੀਅਲ ਲੈ ਕੇ ਆਪਣੇ ਘਰ ਵਿੱਚ ਲਿਆ ਕੇ ਰੱਖ ਲਵੋ। ਇੱਕ ਰਾਤ ਘਰ ਵਿੱਚ ਰਹਿਣ ਦਿਓ। ਅਗਲੇ ਦਿਨ ਸਵੇਰੇ ਜਾਂ ਸ਼ਾਮ ਨੂੰ ਜਦੋਂ ਤੁਹਾਡਾ ਦਿਲ ਕਰੇ, ਜੋ ਵਕਤ ਤੁਹਾਨੂੰ ਠੀਕ ਲੱਗੇ, ਉਸ ਵਕਤ ਇਹ ਉਪਾਅ ਕਰ ਲੈਣਾ। ਇਹ ਸਾਰਾ ਸਮਾਨ ਆਪਣੇ ਘਰ ਵਿੱਚ ਘੁਮਾ ਕੇ ਪੂਜਾ ਸਥਾਨ ਤੇ ਬੈਠ ਜਾਓ। ਜੇ ਤੁਸੀਂ ਕਿਸੇ ਗੁਰੂ, ਪੀਰ, ਦੇਵੀ ਦੇਵਤੇ ਨੂੰ ਮੰਨਦੇ ਹੋ, ਕਿਸੇ ਦਰਬਾਰ ਤੇ ਜਾਂਦੇ ਹੋ, ਦੇਵੀ ਦੇਵਤੇ ਦੇ ਸਥਾਨ ਤੇ ਜਾਂਦੇ ਹੋ, ਮੰਦਿਰ, ਪੀਰਾਂ ਦੇ ਦਰਬਾਰ ਜਾਂਦੇ ਹੋ, ਤਾਂ ਪੀਰਾਂ ਦੇ ਦਰਬਾਰ ਤੇ ਉੱਥੇ ਬੈਠ ਸਕਦੇ ਹੋ, ਉੱਥੇ ਵੀ ਇਹ ਉਪਾਅ ਕਰ ਸਕਦੇ ਹੋ। 2 ਲੱਡੂ ਤੇ ਨਾਰੀਅਲ ਲਿਫਾਫੇ ਵਿੱਚ ਪਾ ਕੇ ਹੱਥ ਵਿੱਚ ਫੜ ਲਵੋ। ਲਿਫਾਫਾ, 2 ਲੱਡੂ ਤੇ ਨਾਰੀਅਲ ਹੱਥ ਵਿੱਚ ਲੈ ਕੇ ਆਪਣੇ ਗੁਰੂ, ਪੀਰ, ਦੇਵੀ ਦੇਵਤੇ ਨੂੰ ਅਰਦਾਸ ਕਰਨੀ ਹੈ ਕਿ ਸਾਡੇ ਘਰ ਤੇ, ਪਰਿਵਾਰ ਤੇ ਜੋ ਵੀ ਰੋਕ ਲੱਗੀ ਹੈ, ਕੀਤਾ ਕਰਾਇਆ ਹੈ, ਜਾਦੂ ਟੂਣਾ ਹੈ, ਮਾੜੀਆਂ ਸ਼ਕਤੀਆਂ ਹਨ, ਜੋ ਵੀ ਗ੍ਰਹਿ ਕਲੇਸ਼ ਹੈ, ਇਸ ਨੂੰ ਬੰਨ੍ਹ ਦਿਓ, ਖਤਮ ਕਰ ਦਿਓ, ਮਾੜੀਆਂ ਚੀਜ਼ਾਂ ਘਰ ਵਿੱਚੋਂ ਨਿਕਲ ਜਾਣ। ਆਪਣੇ ਗੁਰੂ ਨੂੰ, ਦੇਵੀ ਦੇਵਤੇ ਨੂੰ, ਪੀਰ ਫਕੀਰ ਨੂੰ, ਜਿਸ ਨੂੰ ਵੀ ਮੰਨਦੇ ਹੋ, ਯਾਦ ਕਰਕੇ ਅਰਦਾਸ ਕਰਕੇ ਫਿਰ ਤੁਸੀਂ 5 ਮਿੰਟ, 10 ਮਿੰਟ ਖਵਾਜਾ ਜ਼ਿੰਦਾ ਪੀਰ ਦਾ ਪਾਠ ਕਰਨਾ ਹੈ। ਲੱਡੂ ਤੇ ਨਾਰੀਅਲ ਹੱਥ ਵਿੱਚ ਫੜ ਕੇ ਹੀ ਰੱਖਣੇ ਨੇ ਤੇ ਖਵਾਜਾ ਜ਼ਿੰਦਾ ਪੀਰ ਨੂੰ ਯਾਦ ਕਰਕੇ ਇਹ ਸ਼ਬਦ ਬੋਲਣਾ ਹੈ, ਇਹ ਪਾਠ ਬੋਲਣਾ ਹੈ। ਖਵਾਜਾ ਬਲੀ ਕਰ ਭਲੀ, ਖਵਾਜਾ ਬਲੀ ਕਰ ਭਲੀ, ਖਵਾਜਾ ਬਲੀ ਕਰ ਭਲੀ। 5-10 ਮਿੰਟ ਇਹ ਪਾਠ ਕਰਕੇ ਅਰਦਾਸ ਕਰਨੀ ਹੈ ਕਿ ਖਵਾਜਾ ਬਲੀ ਜੀ, ਘਰ ਵਿੱਚ ਜੋ ਵੀ ਕੀਤਾ ਕਰਾਇਆ, ਜਾਦੂ ਟੂਣਾ, ਮਾੜੀਆਂ ਚੀਜ਼ਾਂ, ਗ੍ਰਹਿ ਕਲੇਸ਼, ਸਾਰਾ ਕੁਝ ਬੰਨ੍ਹ ਕੇ ਆਪਣੇ ਨਾਲ ਲੈ ਜਾਓ ਔਰ ਸਾਡੇ ਘਰ ਤੇ ਰਹਿਮਤਾਂ ਕਰੋ। ਆਪਣੇ ਉੱਪਰੋਂ 7 ਵਾਰ ਇਹ ਸਮਾਨ ਵਾਰ ਕੇ ਦਰਿਆ ਨਹਿਰ ਵਿੱਚ ਜਲ ਪ੍ਰਵਾਹ ਕਰ ਦੇਣਾ ਹੈ। ਸਮਾਨ ਘਰੋਂ ਹੀ 7 ਵਾਰ ਵਾਰ ਕੇ ਲੈ ਕੇ ਜਾਣਾ ਹੈ। ਇਹ ਸਮਾਨ ਆਪਣੇ ਸਿਰ ਉੱਪਰੋਂ ਸਿੱਧਾ ਵਾਰਨਾ ਹੈ, ਜਿਵੇਂ ਟਾਈਮ ਪੀਸ ਘੜੀ ਚੱਲਦੀ ਹੈ। ਜੇਕਰ ਤੁਸੀਂ ਕਿਸੇ ਮੰਦਿਰ ਜਾਂ ਪੀਰਾਂ ਦੇ ਦਰਬਾਰ ਤੇ ਬੈਠ ਕੇ ਅਰਦਾਸ ਕਰਨੀ ਹੈ, ਉੱਥੇ ਇਹ ਉਪਾਅ ਕਰਨਾ ਹੈ, ਤਾਂ ਸਾਰਾ ਸਮਾਨ ਘਰ ਵਿੱਚੋਂ ਘੁਮਾ ਕੇ ਇੱਕ ਰਾਤ ਆਪਣੇ ਘਰ ਵਿੱਚ ਇਹ ਸਮਾਨ ਰੱਖ ਕੇ ਅਗਲੇ ਦਿਨ ਉਪਾਅ ਕਰਨਾ ਹੈ। ਫਿਰ ਤੁਸੀਂ ਮੰਦਿਰ ਪੀਰਾਂ ਦੇ ਦਰਬਾਰ ਤੇ ਜਾ ਕੇ ਉੱਥੇ ਅਰਦਾਸ ਕਰਕੇ ਆਪਣੇ ਸਿਰ ਉੱਪਰੋਂ ਸਮਾਨ 7 ਵਾਰੀ ਵਾਰ ਕੇ ਦਰਿਆ ਜਾਂ ਨਹਿਰ ਵਿੱਚ ਜਲ ਪ੍ਰਵਾਹ ਕਰ ਦੇਣਾ ਹੈ ਔਰ Khawajapeer ਨੂੰ ਬੋਲਣਾ ਹੈ ਕਿ ਜੋ ਵੀ ਇੱਲ ਬਲਾ ਕੀਤਾ ਕਰਾਇਆ, ਜਾਦੂ ਟੂਣਾ, ਮੜੀ ਮਸਾਣੀ ਹੈ, Khawajapeer ਜੀ ਇਹ ਸਭ ਕੁਝ ਲਪੇਟ ਕੇ ਆਪਣੇ ਨਾਲ ਲੈ ਜਾਓ। ਤੁਸੀਂ ਇਹ ਉਪਾਅ ਆਪਣੇ ਘਰ ਵਿੱਚ ਬੈਠ ਕੇ ਵੀ ਕਰ ਸਕਦੇ ਹੋ, ਮੰਦਿਰ ਜਾਂ ਪੀਰਾਂ ਦੇ ਦਰਬਾਰ ਤੇ ਬੈਠ ਕੇ ਵੀ ਕਰ ਸਕਦੇ ਹੋ। ਜੋ ਵੀ ਜੀ ਘਰ ਦਾ ਬਿਮਾਰ ਹੈ ਉਸ ਉੱਪਰੋਂ ਵਾਰ ਲਵੋ। ਤੁਸੀਂ ਆਪਣੇ ਸਾਰੇ ਪਰਿਵਾਰ ਦੇ ਮੈਂਬਰਾਂ ਤੋਂ ਵੀ ਵਾਰ ਸਕਦੇ ਹੋ। ਜੇਕਰ ਆਪਣੇ ਲਈ ਆਪ ਕਰੋਗੇ ਤਾਂ ਜ਼ਿਆਦਾ ਫਾਇਦਾ ਹੋਵੇਗਾ। ਘਰ ਤੋਂ ਜਦੋਂ ਸਮਾਨ ਜਲ ਪ੍ਰਵਾਹ ਕਰਨ ਜਾਣਾ ਹੈ ਤਾਂ ਇਹ ਬੋਲਦੇ ਜਾਣਾ ਹੈ ਮਨ ਵਿੱਚ, ਖਵਾਜਾ ਬਲੀ ਕਰ ਭਲੀ, ਖਵਾਜਾ ਬਲੀ ਕਰ ਭਲੀ, ਖਵਾਜਾ ਬਲੀ ਕਰ ਭਲੀ। ਸਮਾਨ ਜਲ ਪ੍ਰਵਾਹ ਕਰਕੇ ਪਿੱਛੇ ਮੁੜ ਕੇ ਨਹੀਂ ਦੇਖਣਾ, ਇਹ ਸ਼ਰਤ ਲਾਜ਼ਮੀ ਹੁੰਦੀ ਹੈ। ਇਸ ਵਿੱਚ ਘਰ ਆ ਕੇ ਹੱਥ ਮੂੰਹ ਧੋ ਲੈਣਾ ਹੈ। ਜੇਕਰ ਇਹ ਉਪਾਅ ਪਾਠ ਪੂਜਾ ਭਗਤੀ ਵਾਲਾ ਇਨਸਾਨ ਕਰੇਗਾ ਤਾਂ 100% ਲਾਭ ਮਿਲਦਾ ਹੈ, 100% ਫਾਇਦਾ ਮਿਲਦਾ ਹੈ। ਇਹ ਉਪਾਅ ਜਦੋਂ ਕਰਨਾ ਹੈ ਤਾਂ ਸਵਾ ਮਹੀਨਾ ਘਰ ਵਿੱਚ ਕਿਸੇ ਵੀ ਪੀਰਾਂ ਦੇ ਦਰਬਾਰ ਜਾਂ ਦੇਵੀ ਦੇਵਤੇ ਦੇ ਮੰਦਿਰ ਵਿੱਚੋਂ ਜਲ ਲਿਆ ਕੇ ਘਰ ਵਿੱਚ ਛਿੱਟਾ ਦੇਣਾ ਹੈ। ਸਵੇਰੇ ਸ਼ਾਮ ਇਸ ਜਲ ਨੂੰ ਪੀਣਾ ਵੀ ਹੈ। ਜੇਕਰ ਤੁਸੀਂ ਆਪ ਜਲ ਬਣਾ ਸਕਦੇ ਹੋ ਤਾਂ ਆਪ ਜਲ ਬਣਾ ਕੇ ਉਸ ਦਾ ਛਿੱਟਾ ਦਿਓ, ਉਸ ਦੇ ਘਰ ਵਿੱਚ ਉਸ ਜਲ ਨੂੰ ਪੀਓ, ਆਪਣੇ ਘਰ ਦੇ ਮੈਂਬਰਾਂ ਨੂੰ ਦਿਓ।
ਜਲ ਬਣਾਉਣ ਵਾਲੀ ਵੀਡੀਓ ਅਸੀਂ ਆਪਣੇ ਚੈਨਲ ਤੇ ਪਾਈ ਹੋਈ ਹੈ। ਤੁਸੀਂ ਜੇਕਰ ਕੋਈ ਵੀ ਪਾਠ ਕਰਦੇ ਹੋ, ਤੁਸੀਂ ਕੋਈ ਵੀ ਵਿਰਦ Wazifa, ਕੋਈ Kalma ਕਰਦੇ ਹੋ, ਤਾਂ ਉਸ ਤੋਂ ਤੁਸੀਂ ਆਪਣਾ ਜਲ ਤਿਆਰ ਕਰ ਸਕਦੇ ਹੋ। ਜੇਕਰ ਤੁਸੀਂ ਆਪ ਜਲ ਨਹੀਂ ਬਣਾ ਸਕਦੇ ਤਾਂ ਕਿਸੇ ਵੀ ਮੰਦਿਰ, ਗੁਰਦੁਆਰੇ ਜਾਂ ਪੀਰਾਂ ਦੇ ਦਰਬਾਰ ਤੋਂ ਜਲ ਲਿਆ ਕੇ ਘਰ ਵਿੱਚ ਵਰਤ ਸਕਦੇ ਹੋ। ਜੋ ਲੋਕ ਕਿਸੇ ਨਾ ਕਿਸੇ ਮੁਸੀਬਤ ਵਿੱਚ, ਕੀਤੇ ਕਰਾਏ ਵਿੱਚ, ਕਾਲੇ ਇਲਮ ਦੇ ਸ਼ਿਕਾਰ ਹਨ, ਦਰ ਦਰ ਜਾ ਕੇ ਵੀ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ, ਤਾਂ ਇਹ ਛੋਟਾ ਜਿਹਾ ਉਪਾਅ ਆਪ ਕਰਕੇ ਦੇਖੋ, ਇਹ ਬਹੁਤ ਕਾਰਗਰ ਹੈ। ਇਸ ਉਪਾਅ ਦਾ ਬਹੁਤ ਫਾਇਦਾ ਹੁੰਦਾ ਹੈ। ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰੋ। ਇਸ ਉਪਾਅ ਦੀ ਜੇਕਰ ਫਿਰ ਤੁਹਾਨੂੰ ਲੋੜ ਪਵੇ ਤਾਂ ਇਹ ਉਪਾਅ ਫਿਰ ਕਰ ਲਿਓ। ਕਈ ਵਾਰ ਦੁਸ਼ਮਣ ਵਾਰ-ਵਾਰ ਸ਼ੈਤਾਨੀ ਕਰਦੇ ਹਨ, ਵਾਰ-ਵਾਰ ਇਲਮ ਕਰਵਾਉਂਦੇ ਹਨ। ਇਸ ਲਈ ਪਾਠ ਪੂਜਾ ਕਰੋ, ਭਗਤੀ ਕਰੋ ਔਰ ਇਹ ਉਪਾਅ ਕਰੋ। ਇਹ ਤੇ ਜੋ ਇਸ ਵਿੱਚ ਜਲ ਦੱਸਿਆ ਹੈ ਉਸ ਦੀ ਵਰਤੋਂ ਕਰੋ ਔਰ ਆਪਣੇ ਗੁਰੂ ਪੀਰ ਦੇਵੀ ਦੇਵਤੇ ਦਾ ਸਹਾਰਾ ਲੈ ਕੇ ਇਹ ਉਪਾਅ ਕਰੋ। ਆਪਣੇ ਗੁਰੂ ਪੀਰ ਦੇਵੀ ਦੇਵਤੇ ਨੂੰ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਉਸ ਨੂੰ ਨਾਲ ਲੈ ਕੇ ਚੱਲੋ। ਕੋਈ ਵੀ ਕੰਮ ਕਰਦੇ ਹੋ, ਕੋਈ ਵੀ ਉਪਾਅ ਕਰਦੇ ਹੋ, ਤਾਂ ਆਪਣੇ ਗੁਰੂ ਪੀਰ ਦੇਵੀ ਦੇਵਤੇ ਨੂੰ ਹਮੇਸ਼ਾ ਨਾਲ ਲੈ ਕੇ ਚੱਲੋ। ਅਰਦਾਸ ਕਰਕੇ ਉਹਨਾਂ ਦਾ ਭੋਗ ਪ੍ਰਸ਼ਾਦ ਦਿਓ ਤਾਂ ਸਾਰੇ ਕੰਮਾਂ ਦੇ ਵਿੱਚ ਸਿੱਧੀਆਂ ਮਿਲਦੀਆਂ ਹਨ। ਖਵਾਜਾ ਬਲੀ ਜੀ ਆਪ ਸਭ ਤੇ ਮਿਹਰ ਕਰਨ ਔਰ ਤੁਹਾਡੇ ਸਾਰੇ ਦੁੱਖਾਂ ਨੂੰ, ਤੁਹਾਡੇ ਸਾਰੇ ਕਸ਼ਟਾਂ ਨੂੰ ਹਰ ਲੈਣ। ਸੋ ਮਿਲਾਂਗੇ ਦੋਸਤੋ ਅਗਲੀ ਵੀਡੀਓ ਵਿੱਚ। ਆਪ ਸਭ ਨੂੰ ਸਲਾਮ।